ਆਹ ਵੀਡੀਓ ਵੇਖਿਆ ਜੇ, ਤੁਹਾਡੇ ਕੰਮ ਦੀ ਹੈਗੀ ਆ, ਇਹਨੂੰ ਸਕਿੱਪ ਨਾ ਕਰਿਆ ਜੇ। ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦੇਣਾ। ਦੇਖੋ ਕਰਾ।
ਚਲੋ ਜੀ, ਆਪਾਂ ਪੱਖੇ ਦੀ ਅੱਜ ਰਿਪੇਅਰ ਕਰਦੇ ਹਾਂ। ਇਹ ਪੱਖਾ ਚੱਲਦਾ ਨਹੀਂ ਸੀਗਾ ਤੇ ਹੁਣ ਆਪਾਂ ਕੀ ਕਰਨਾ, ਇਹ ਇੱਕ ਸੀਰੀਅਸ ਬੋਰਡ ਲੈਂਦੇ ਹਾਂ ਤੇ ਬੋਰਡ ਲੈਣ ਤੋਂ ਬਾਅਦ ਆਪਾਂ ਇਸ ਨੂੰ ਚੈੱਕ ਕਰਦੇ ਹਾਂ ਵੀ ਇਹ ਪੱਖਾ ਕਿਵੇਂ ਆ, ਸਹੀ ਆ ਜਾਂ ਇਹਦੇ 'ਚ ਕੋਈ ਪ੍ਰੋਬਲਮ ਹੈਗੀ ਆ। ਆਪਾਂ ਹੁਣ ਸਭ ਤੋਂ ਪਹਿਲਾਂ ਸੀਰੀਅਸ ਬੋਰਡ ਨੂੰ ਚਲਾ ਕੇ ਵੇਖਦੇ ਹਾਂ, ਸਹੀ ਆ, ਸੀਰੀਅਸ ਬੋਰਡ ਚੱਲ ਪਿਆ ਆਪਣਾ। ਤੇ ਹੁਣ ਆਪਾਂ ਪੱਖੇ ਦੀਆਂ ਲੀਡਾਂ ਖੋਲ੍ਹਦੇ ਹਾਂ। ਠੀਕ ਆ ਜੀ, ਇੱਕ ਲੀਡ ਵੀ ਖੋਲ੍ਹ ਲਈ ਆ। ਹੁਣ ਯਾਨੀ ਕਿ ਤਿੰਨ ਲੀਡਾਂ ਹੁੰਦੀਆਂ, ਕਈਆਂ 'ਚ ਚਾਰ ਵੀ ਹੁੰਦੀਆਂ, ਦੂਜੀ ਵੀ ਖੋਲ੍ਹ ਲਈ ਆਪਾਂ। ਠੀਕ ਆ ਜੀ, ਤੇ ਹੁਣ ਆਪਾਂ ਕੀ ਕਰਨਾ, ਸੀਰੀਅਸ ਤਾਰ ਨਾਲ ਚੈੱਕ ਕਰਦੇ ਹਾਂ। ਲਓ ਚੈੱਕ ਕਰੀਏ ਆਪਾਂ ਕਾਮਨ ਨੂੰ ਲਾ ਕੇ, ਬਾਕੀ ਰਨਿੰਗ ਸਟਾਰਟਿੰਗ ਨੂੰ ਲਾ ਕੇ ਚੈੱਕ, ਨਹੀਂ ਲੀਡਾਂ ਸਹੀ ਬੋਲਦੀਆਂ ਪਈਆਂ। ਠੀਕ ਆ ਜੀ, ਤੇ ਲਓ ਚੈੱਕ ਕੀਤਾ ਪਰ ਸਹੀ ਆ। ਆਪਾਂ ਬਾਡੀ ਨਾਲ ਦੇਖਦੇ ਹਾਂ, ਬਾਡੀ ਨਾਲ ਵੀ ਇਹ ਸਹੀ ਆ, ਇਹ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਪੱਖੇ 'ਚ। ਤੇ ਕਨੈਕਸਰ ਵੇਖਦੇ ਹਾਂ, ਕਨੈਕਸਰ ਨੂੰ ਚੈੱਕ ਕਰਦੇ ਹਾਂ ਆਪਾਂ। ਪਹਿਲਾਂ ਕਨੈਕਸਰ ਵੇਖੀਏ ਪਹਿਲਾਂ ਆਪਸ ਵਿੱਚ ਸ਼ਾਰਟ ਕਰਕੇ ਪਟਾਕਾ ਮਾਰਦਾ ਕਿ ਨਹੀਂ ਮਾਰਦਾ, ਦੇਖਦੇ ਹਾਂ, ਟਰਾਈ ਕਰਦੇ ਹਾਂ। ਘੱਟ ਮਾਰਦਾ, ਥੋੜ੍ਹਾ ਮਾਰਦਾ ਕਿਤੇ, ਫਿਰ ਦੇਖਦੇ ਹਾਂ ਟਰਾਈ ਕਰਕੇ, ਜ਼ਿਆਦਾ ਮਾਰਿਆ ਹੁਣ, ਕਿਤੇ ਜ਼ਿਆਦਾ ਮਾਰਦਾ ਕਿਤੇ ਘੱਟ ਮਾਰਦਾ ਵੀ ਲੱਗਦਾ। ਫਿਰ ਟਰਾਈ ਕਰਕੇ ਦੇਖ ਲੈਂਦੇ ਹਾਂ। ਲਓ ਸਪਾਰਕਿੰਗ ਕਰਾ ਕੇ ਦੇਖ ਲੈਂਦੇ ਹਾਂ, ਨਹੀਂ ਕਿਤੇ ਜ਼ਿਆਦਾ ਕਿਤੇ ਥੋੜ੍ਹਾ, ਮਤਲਬ ਕਿ ਸਹੀ ਵੀ ਹੈ ਅਤੇ ਨਹੀਂ ਵੀ ਸਹੀ ਲੱਗਦਾ। ਪਰ ਫਿਰ ਦੇਖ ਲੈਂਦੇ ਟਰਾਈ ਕਰਕੇ ਇੱਕ ਵਾਰੀ ਹੋਰ। ਚਲੋ ਹੁਣ ਦੇਖਦੇ ਹਾਂ। ਹੁਣ ਜ਼ਿਆਦਾ ਪਟਾਕਾ ਮਾਰਿਆ। ਚਲੋ ਆਪਾਂ ਇਹਨੂੰ ਐਂ ਕਰਦੇ ਹਾਂ, ਇਹਨੂੰ ਸਾਈਡ 'ਤੇ ਰੱਖ ਕੇ ਨਵਾਂ ਕਨੈਕਸ਼ਨ ਲਾ ਦਿੰਦੇ ਹਾਂ, ਇਹ 'ਚ ਪ੍ਰੋਬਲਮ ਲੱਗਦੀ ਆ ਥੋੜ੍ਹੀ ਜਿਹੀ। ਹੁਣ ਆਪਾਂ ਇਹਦੀਆਂ ਤਾਰਾਂ ਜੋੜਾਂਗੇ ਆਪਸ ਵਿੱਚ ਨਵੇਂ ਕਨੈਕਸਰ ਦੀਆਂ। ਅਤੇ ਲਓ ਜੀ, ਆਪਾਂ ਇਹਨੂੰ ਮਰੋੜੀ ਚਾੜ੍ਹ ਦਿੰਦੇ ਚੰਗੀ ਤਰ੍ਹਾਂ। ਹੁਣ ਦੂਜੀ ਤਾਰ ਨੂੰ ਲੈ ਕੇ ਇਹਨੂੰ ਵੀ ਮਰੋੜੀ ਚੰਗੀ ਤਰ੍ਹਾਂ ਆਪਾਂ ਚਾੜ੍ਹ ਦੇਣੀ ਹੈ। ਅਤੇ ਹੁਣ ਆਪਾਂ ਕੀ ਕਰਨਾ, ਦੂਜੀ ਤਾਰ ਜਿਹੜੀ ਆ ਉਹਨੂੰ ਸਾਈਡ 'ਤੇ ਕੱਢ ਕੇ ਅਤੇ ਆਪਾਂ ਲੀਡ ਨਾਲ ਚੈੱਕ ਕਰਦੇ ਹਾਂ ਆਪਾਂ ਸੀਰੀਅਸ ਬੋਰਡ ਦੀ ਮਦਦ ਨਾਲ ਘੁੰਮਦਾ ਕਿ ਨਹੀਂ ਘੁੰਮਦਾ ਹੈ। ਲਓ ਜੀ, ਇਹ ਪੱਖਾ ਯਾਨੀ ਕਿ ਸਹੀ ਹੈ, ਘੁੰਮਣ ਲੱਗ ਪਿਆ। ਮਤਲਬ ਕਿ ਪੁੱਠੇ ਸਿੱਧੇ ਚੱਕਰ ਦੋਨੇ ਸਾਈਡ 'ਤੇ, ਸਟਾਰਟਿੰਗ ਅਤੇ ਰਨਿੰਗ ਸਾਈਡ 'ਤੇ, ਲੈਫਟ ਐਂਡ ਰਾਈਟ ਦੋਨੇ ਸਾਈਡ 'ਤੇ ਚੱਲਦਾ ਪਿਆ ਪੱਖਾ। ਇਹ ਮਤਲਬ ਇਹ ਹੈ ਕਿ ਕਨੈਕਸਰ ਵਿੱਚ ਪ੍ਰੋਬਲਮ ਲੱਗਦੀ ਸੀਗੀ। ਹੁਣ ਆਪਾਂ ਸ਼ੂ ਨੂੰ ਕੱਢ ਕੇ ਅਤੇ ਸਿੱਧੀਆਂ ਤਾਰਾਂ ਲਾ ਕੇ ਪੱਖੇ ਨੂੰ ਚਲਾ ਕੇ ਦੇਖਾਂਗੇ ਵੀ ਇਹ ਕਿਸ ਤਰ੍ਹਾਂ ਚੱਲਦਾ ਕਿ ਨਹੀਂ ਚੱਲਦਾ। ਠੀਕ ਆ, ਚਲੋ ਮਰੋੜੀ ਚਾੜੀਏ। ਮਰੋੜੀ ਚਾੜ੍ਹਨ ਤੋਂ ਬਾਅਦ ਆਪਾਂ ਹੁਣ ਇਹਨੂੰ ਆਹ ਨੀਲੀ ਨਾਲ ਅਤੇ ਕਨੈਕਸ਼ਨ ਦੇ ਨਾਲ ਇਹਨੂੰ ਜੋੜ ਕੇ ਇਹਨੂੰ ਮਰੋੜੀ ਚਾੜ੍ਹ ਦਿੰਦੇ ਚੰਗੀ ਤਰ੍ਹਾਂ। ਹੁਣ ਤਾਰਾਂ ਨੂੰ ਸਾਈਡ 'ਤੇ ਕਰਕੇ ਥੋੜ੍ਹਾ ਜਿਹਾ ਪੇਚਕਸ ਦੀ ਮਦਦ ਦੇ ਨਾਲ ਇਹਨੂੰ ਉਹਨੂੰ ਥੋੜ੍ਹਾ ਸਾਈਡ ਨਾਲ ਚੱਕ ਕੇ ਤਾਰਾਂ ਨੂੰ ਇੱਕ ਸਾਈਡ 'ਤੇ ਜਿਹੜੇ ਹੋ ਗਏ ਉਹ ਖੋਲ੍ਹ ਕੇ ਆਪਾਂ ਨਾ ਕਵਰ ਲਾਹ ਲੈਂਦੇ ਪਹਿਲਾਂ ਥੋੜ੍ਹਾ ਜਿਹਾ, ਦੇਖ ਲਈਏ ਵੀ ਘੁੰਮਦਾ ਜਾਂ ਕਿਵੇਂ ਨਹੀਂ ਸਹੀ ਜਾਂ ਕਿਵੇਂ ਵੀ ਹੈਗਾ। ਬਾਕੀ ਘੁੰਮਦਾ ਤਾਂ ਵੈਸੇ ਸਹੀ ਹੈ, ਵੈਸੇ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਮੈਂ ਕਿਹਾ ਕਈ ਵਾਰੀ ਇਹ ਹੁੰਦਾ ਵੀ ਵਿੱਚ ਪ੍ਰੋਬਲਮ ਵੀ ਪੈ ਜਾਂਦੀ ਆ ਬੈਰਿੰਗ ਬੂਰਿੰਗ ਵਿੱਚ ਵੀ, ਤਾਂ ਕਰਕੇ ਵੀ ਇਹਨੇ ਘੁੰਮਣੋਂ ਵੀ ਹਟ ਜਾਂਦਾ, ਜਾਮ ਜਿਹਾ ਰਹਿੰਦਾ। ਹੁਣ ਆਪਾਂ ਸਿੱਧੀ ਸਪਲਾਈ 'ਤੇ ਚਲਾ ਕੇ ਦੇਖਦੇ ਹਾਂ। ਆਪਣੀ ਇਹ ਸਿੱਧੀ ਸਪਲਾਈ ਹੈਗੀ ਉਰਲੀ ਸਾਈਡ 'ਤੇ, ਅਤੇ ਚਲੋ ਇੱਧਰਲੇ ਪਾਸੇ ਬਾਕੀ ਓਕੇ ਆ ਕੰਮ, ਚੱਕਰ ਵੀ ਇਹਦੇ ਸਿੱਧੇ ਆ ਅਤੇ ਮਤਲਬ ਕਿ ਇਹ ਪੱਖਾ ਸਹੀ ਚੱਲ ਪਿਆ, ਇਹਦੇ ਵਿੱਚ ਕੋਈ ਪ੍ਰੋਬਲਮ ਹੁਣ ਨਹੀਂ ਹੈਗੀ। ਜ਼ਿਆਦਾਤਰ ਤਾਂ ਕਨੈਕਸ਼ਨ ਵਿੱਚ ਪ੍ਰੋਬਲਮ ਸੀ ਤਾਂ ਕਰਕੇ। ਚਲੋ ਅਤੇ ਹੁਣ ਆਪਾਂ ਇਹਨਾਂ ਤਾਰਾਂ ਨੂੰ ਖੋਲ੍ਹ ਲਈਏ, ਵੱਖ ਵੱਖਰੀ ਕਰੀਏ ਤਾਰਾਂ ਨੂੰ। ਅਤੇ ਚਲੋ ਤਾਰਾਂ ਨੂੰ ਵੱਖ ਵੱਖਰ ਕਰ ਲਿਆ ਅਤੇ ਆਪਾਂ ਇਹਨਾਂ ਦੇ ਜਿਹੜੇ ਨਾਟ ਹੈਗੇ ਇਹਨਾਂ ਨੂੰ ਪਹਿਲਾਂ ਹੁਣ ਆਪਸ ਵਿੱਚ ਜੋੜਾਂਗੇ ਤਾਰਾਂ ਨੂੰ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਰੋੜੀ ਚਾੜ੍ਹ ਕੇ। ਅਤੇ ਹੁਣ ਆਪਾਂ ਕੀ ਕਰਨਾ, ਓਕੇ ਹੋ ਗਿਆ ਕੰਮ ਇਹ। ਅਤੇ ਉਹ ਪੇਚ ਖੋਲ੍ਹਣੇ ਆ ਜਿਹੜੇ ਹੈਗੇ ਇਹਦੇ ਵਿੱਚ ਲੱਗੇ ਆ, ਆਪਾਂ ਉਹ ਪੇਚਕਸ ਚੱਕਣਾ ਉੱਥੋਂ ਟੈਸਟ ਪੈਨ ਨਾਲ। ਇਹ ਹੈਗੇ ਆਪਣਾ ਕਨੈਕਟਰ ਦੇ ਵਿੱਚ ਪੇਚ ਢਿੱਲੇ ਕਰਕੇ, ਠੀਕ ਆ। ਅਤੇ ਇਹਦੇ ਵਿੱਚ ਹੁਣ ਆਪਾਂ ਤਾਰ ਜਿਹੜੀ ਹੈਗੀ ਆ ਉੱਪਰਲੇ ਪਾਸੇ ਕੱਸਦੇ ਹਾਂ, ਠੀਕ ਆ ਜੀ। ਤਾਰ ਕੱਸਣ ਤੋਂ ਬਾਅਦ ਚੰਗੀ ਤਰ੍ਹਾਂ ਫੁੱਲ ਕੱਸ ਦੇਣਾ ਵੀ ਢਿੱਲਾ ਵੀ ਨਹੀਂ ਹੋਣਾ ਚਾਹੀਦਾ, ਲੂਜ਼ ਨਹੀਂ ਹੋਣਾ ਚਾਹੀਦਾ ਕੋਈ ਵੀ। ਅਤੇ ਚਲੋ ਇਹਨੂੰ ਕੱਸਦਾ ਹੁਣ ਆਪਾਂ। ਹੁਣ ਥੱਲੜੇ ਪਾਸੇ ਆਪਾਂ ਜਿਹੜਾ ਇੱਕ ਤਾਰ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਜੋੜ ਕੇ ਅਤੇ ਪੇਚ ਟੈਸਟ ਪੈਨ ਦੀ ਮਦਦ ਨਾਲ ਢਿੱਲਾ ਕਰਕੇ ਅਤੇ ਹੁਣ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਵਧੀਆ ਤਰੀਕੇ ਨਾਲ ਲੈ ਹੁਣ ਫੁੱਲ ਕੱਸ ਦਿਓ ਇਹਨੂੰ, ਚੰਗੀ ਵਧੀਆ ਤਰੀਕੇ ਨਾਲ ਕੱਸ ਦੇਣਾ ਇਹਨੂੰ ਅਤੇ ਟਾਈਟ ਕਰ ਦਿਓ ਇਹਨੂੰ ਫੁੱਲ। ਅਤੇ ਹੁਣ ਇਹ ਆਪਣੇ ਕੋਲ ਇੱਕ ਤਾਰ ਬਚੀ ਹੈ ਥੱਲੜੀ ਸਾਈਡ ਵਾਲੀ, ਉਹਨੂੰ ਵੀ ਆਪਸ ਵਿੱਚ ਜੋੜ ਕੇ ਅਤੇ ਉਹਨੂੰ ਵੀ ਚੰਗੇ ਤਰੀਕੇ ਦੇ ਨਾਲ ਪਹਿਲਾਂ ਇਹਨੂੰ ਪੇਚ ਨੂੰ ਢਿੱਲਾ ਕਰ ਲਓ ਚੰਗੀ ਤਰ੍ਹਾਂ ਅਤੇ ਇਹਨੂੰ ਤਾਰ ਨੂੰ ਵਿੱਚ ਲਾਉਣਾ ਚੰਗੀ ਤਰ੍ਹਾਂ, ਤਾਰ ਬਾਹਰ ਨਹੀਂ ਨਿਕਲੀ ਹੋਣੀ ਚਾਹੀਦੀ ਕਨੈਕਟਰ ਦੇ ਵਿੱਚੋਂ। ਹੁਣ ਆਪਾਂ ਟੈਸਟ ਦੀ ਮਦਦ ਨਾਲ ਚੰਗੀ ਤਰ੍ਹਾਂ ਕੱਸ ਦਿੰਦੇ ਹਾਂ ਫੁੱਲ ਸਪੀਡ ਦੇ ਨਾਲ ਵੀ ਫੁੱਲ ਕੱਸਣਾ ਹੈਗਾ। ਅਤੇ ਕੱਸਿਆ ਗਿਆ। ਅਤੇ ਕੱਸਣ ਤੋਂ ਬਾਅਦ ਆਪਾਂ ਹੁਣ ਕੀ ਕਰਨਾ, ਹੁਣ ਜਿਹੜਾ ਕਵਰ ਹੈਗਾ, ਕਵਰ ਨੂੰ ਸੈੱਟ ਕਰਨਾ ਵੀ ਕਿਵੇਂ ਕਿਵੇਂ ਆਪਾਂ ਨੂੰ ਉਹਦੀ ਪੋਜੀਸ਼ਨ ਵੇਖ ਲੈਣੀ ਆ, ਉਹਦੀ ਪੋਜੀਸ਼ਨ ਵੇਖ ਲੈਣੀ ਆ। ਅਤੇ ਪੋਜੀਸ਼ਨ ਦੇਖ ਕੇ ਵੀ ਜਿਹੜੇ ਨਾਟ ਹੈਗੇ ਆ, ਨਾਟਾਂ ਨੂੰ ਉਹ ਵੀ ਜਿਹੜੇ ਸੁਰਾਖ ਹੈਗੇ ਆ, ਸੁਰਾਖ ਨੂੰ ਸਹੀ ਤਰੀਕੇ ਨਾਲ ਰੱਖ ਕੇ ਉਹਦੇ ਨਾਲ ਪੇਚ ਕੱਸ ਦੇਣਾ, ਠੀਕ ਆ। ਅਤੇ ਚਲੋ ਹੁਣ ਆਪਾਂ ਦੂਜਾ ਇਹ ਵੀ ਪੇਚ ਕੱਸ ਦਿੰਦੇ ਹਾਂ, ਮਾੜਾ ਮਾੜਾ ਢਿੱਲੇ ਢਿੱਲੇ ਇੱਕ ਵਾਰੀ ਕੱਸ ਲਈਏ। ਹੁਣ ਦੂਜੀ ਸਾਈਡ ਵਾਲਾ ਹੈਗਾ, ਇਹਦੇ ਪੇਚ ਵੀ ਚੰਗੀ ਤਰ੍ਹਾਂ ਕੱਸ ਲੈਣਾ ਅਤੇ ਇਹ ਵੀ ਮਾੜਾ ਜਿਹਾ ਮਾੜਾ ਇੱਕ ਵਾਰੀ ਢਿੱਲਾ ਕੱਸ ਲਓ। ਅਤੇ ਚਲੋ ਹੁਣ ਆਪਾਂ ਐਂ ਕਰਦੇ ਹਾਂ, ਨਾਟ ਦੂਸਰਾ ਪੇਚਕਸ ਦੀ ਮਦਦ ਨਾਲ ਕੱਸ ਲੈਂਦੇ ਹਾਂ। ਹੁਣ ਦੂਜਾ ਵੀ ਨਟ ਆਪਾਂ ਪੇਚਕਸ ਦੀ ਮਦਦ ਨਾਲ ਚੰਗੀ ਤਰ੍ਹਾਂ ਕੱਸ ਲੈਂਦੇ ਹਾਂ, ਠੀਕ ਆ ਜੀ। ਅਤੇ ਚਲੋ ਆਪਾਂ ਹੁਣ ਕੀ ਕਰਨਾ, ਇਹ ਵੀ ਉਹ ਇਹਨੂੰ ਥੋੜ੍ਹਾ ਜਿਹਾ ਫੁੱਲ ਟਾਈਟ ਕਰ ਦਿਓ ਪੇਚ ਨੂੰ, ਤਾਂ ਜੋ ਇਹ ਲੂਜ਼ ਨਾ ਹੋਵੇ, ਠੀਕ ਆ। ਅਤੇ ਚਲੋ ਇੱਧਰਲਾ ਰਹਿ ਗਿਆ, ਇੱਕ ਰਹਿ ਗਿਆ ਆਪਣਾ, ਇਹ ਵੀ ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਪੇਚਕਸ ਦੀ ਮਦਦ ਨਾਲ ਟਾਈਟ ਕਰ ਦਿੰਦੇ ਹਾਂ, ਠੀਕ ਆ। ਅਤੇ ਵੀ ਢਿੱਲਾ ਨਾ ਰਵੇ, ਮਾੜਾ ਚੈੱਕ ਕਰ ਲਈਏ ਆਪਾਂ ਸਾਰੇ ਨਟ ਹੀ ਵੀ ਕੋਈ ਨਟ ਲੂਜ਼ ਤੇ ਨਹੀਂ ਰਹਿੰਦਾ ਗਾ। ਚਲੋ ਆਹ ਜਿਹੜਾ ਕਨੈਕਸਰ ਸੀ, ਜਿਹੜਾ ਪੁਰਾਣਾ ਸੀਗਾ, ਜਿਹੜਾ ਕਦੇ ਪਟਾਕਾ ਮਾਰਦਾ ਕਦੇ ਨਾ, ਹੁਣ ਆਪਾਂ ਇੱਥੇ ਨਵਾਂ ਲਾਤਾ, ਓਕੇ। ਅਤੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।